ਬਲੀ ਸਿੰਘਾ ਕੀ ਛੇਰ ਉਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ।
ਪੰਥਾ ਪ੍ਰੇਮ ਨ ਜਾਣਈ ਭੂਲੀ ਫਿਰੈ, ਨਾਨਕ ਹਰ ਬਿਸਰਾਏ ਕੈ।
ਕੇ ਅੰਧਿਆਰ।
ਮਾਇਆ ਮਨੋ ਨ ਵਿਸਰੈ,
ਮੰਗੈ ਦਮਾ ਦਮ।
ਸੋ ਪ੍ਰਭ ਚਿਤ ਨ ਆਵਈ।
ਨਾਨਕ ਨਹੀਂ ਕਰਮ।
ਤਿਚਰ ਮੂਲ ਨਾ ਤੁੜੇ ਦੋ,
ਜਿਚਰ ਆਪ ਕਿਰਪਾਲ।
ਸ਼ਬਦ ਅਖਟ ਬਾਬਾ ਨਾਨਕਾ।
ਕਾਹੇ ਖਰਚ ਤਨ ਮਾਲ।
ਹੰਬ ਵੇ ਕੰਦੜੇ ਜੇ ਲਾਹਾ,
ਕਿਨਾ ਸਾਵੀ ਤੋਲ।
ਤਨ ਜੜਾਈ ਆਪਣਾ।
ਲਾਹਾ ਸੋ ਸਜਣ ਟੋਲ।
ਸੱਜਣ ਸੱਚਾ ਪਾਤਸ਼ਾਹੋ,
ਸਿਰ ਸ਼ਾਹਾਂ ਦਾ ਸ਼ਾਹ।
ਜਿਸ ਪਾਸ ਬੈਠਾ ਸੋਹੀਐ।
ਸਭਨਾ ਦਾ ਵੇਸਾਹ।
ਸੱਜਣ ਸੱਚਾ ਪਾਤਸ਼ਾਹੋ,
ਸਿਰ ਸ਼ਾਹਾਂ ਦਾ ਸ਼ਾਹ।
ਜਿਸ ਪਾਸ ਬੈਠਾ ਸੋਹੀਐ।
ਸਭਨਾ ਦਾ ਵੇਸਾਹ।
ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਨਾਵਾ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕਾ ਮੀਨ।
ਵਿਗਿਆਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ।
ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਤਰਨਾ ਪੋਇ ਹੀ ਗਇਓ, ਲਿਓ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ, ਔਤ ਜਾਤ ਹੈ ਬੀਤ।
ਬਿਰਦ ਪਿਆ ਸੋਜਾ ਨਹੀਂ, ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਤਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰਮਾਨ।
ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ।
ਪਤਤ ਉਦਾਰਨ ਪੈ ਹਰਨਾ, ਹਰਿ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ।
ਤਨ ਤਨ ਜੇ ਤਉ ਕੋ ਦਿਓ, ਤਾਂ ਸਿਉ ਨਿਉ ਨ ਕੀਨ।
ਕਹੋ ਨਾਨਕ ਨਰ ਬਾਵਰੇ, ਆਪ ਕਿਉ ਡੋਲਤ ਦੀਨ।
ਤਨ ਤਨ ਸੰਪੈ ਸੁਖ ਦਿਓ, ਅਰ ਜਿਹਨੀ ਕੇ ਤਾਮ।
ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ, ਤੇ ਭਜ ਰੇ ਤੈ ਮੀਤ।
ਕਹੋ ਨਾਨਕ ਸੁਨ ਰੇ ਮਨਾ, ਔਦ ਕਟਤ ਹੈ ਨੀਤ।
ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ।
ਜੇ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ।
ਕਟ ਕਟ ਮੈਂ ਹਰ ਜੂ ਬਸੈ, ਸੰਤਨ ਕਹੇ ਉਪਕਾਰ।
ਕਹੋ ਨਾਨਕ ਤੇ ਭਜ ਮਨਾ, ਭਉ ਨਿਤ ਉਤਰੈ ਪਾਰ।
ਸੁਖ ਦੁਖ ਯਹ ਪਰਸੈ ਨਹੀਂ, ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਉਸਤਤ ਨਿੰਦਿਆ ਨਾਹੀ ਜਿਹ, ਕੰਚਨ ਲੋ ਸਮਾਨ।
ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਤੈ ਕਾਹੂ ਕੋ ਦੇਤ ਨਹਿ, ਨਹਿ ਪਹਿਮਾਨ ਧਿਆਨ।
ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਪਖਾਨ।
ਜੇ ਵਿਖਿਆ ਸਗਲੀ ਤਜੇ, ਲਿਓ ਪੇਖ ਬੈਰਾਗ।
ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥ ਭਾਗ।
ਜੇ ਮਾਇਆ ਮਮਤਾ ਤਜੇ, ਸਭ ਤੇ ਭਇਓ ਉਦਾਸ।
ਕਹੋ ਨਾਨਕ ਸੁਨ ਰੇ ਮਨਾ, ਤੇ ਘਟ ਬ੍ਰਹਮ ਨਿਵਾਸ।
ਜੇ ਪ੍ਰਾਨੀ ਹਉਮੈ ਤਜੇ, ਕਰਤਾ ਰਾਮ ਪਛਾਨ।
ਕਹੋ ਨਾਨਕ ਵਉ ਮੁਕਤ ਨਰ, ਏ ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੇ ਕਾਮ।
ਜੇ ਬਾਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ।
ਕਹੋ ਨਾਨਕ ਸੁਨ ਰੇ ਮਨਾ, ਪਰ ਨ ਜਮ ਕੈ ਤਾਮ।
ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ
ਕਹੋ ਨਾਨਕ ਆਪਨ ਤਰੈ, ਔਰ ਨ ਲੇਤ ਉਧਾਰ।
ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕਉ ਜਾਨ।
ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਾਰਨ ਪ੍ਰਾਨੀ ਡੋਲਤ ਨੇਤ।
ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤਾ।
ਜੈਸੇ ਜਲ ਤੇ ਬੁਦ ਬੁਦਾਇ ਉਪਜੈ ਬਿਨ ਸੈਨੇਤ।
ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ।
ਪ੍ਰਾਨੀ ਕਛੂ ਨ ਚੇਤਏ, ਮਦ ਮਾਇਆ ਕੈ ਅੰਧ।
ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਹੇ ਜਮ ਫੰਦ।
ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਏਹ।
ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ।
ਮਾਇਆ ਕਾਰਨ ਤਾਵਹੇ, ਮੂਰਖ ਲੋਗ ਅਜਾਨ।
ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਰਾਨ।
ਜੋ ਪ੍ਰਾਨੀ ਨਿਸ ਦਿਨ ਪੜਾ, ਰੂਪ ਰਾਮ ਤੇ ਜਾਨ।
ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ।
ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਾਨੇ ਕਾਮ।
ਪ੍ਰਾਨੀ ਰਾਮ ਨ ਚੇਤਏ, ਮਦ ਮਾਇਆ ਕੈ ਅੰਧ।
ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਦ।
ਸੁਖ ਮੈਂ ਬਹੁ ਸੰਗੀ ਪਾਏ, ਦੁਖ ਮੈਂ ਸੰਗ ਨ ਕੋਏ।
ਕਹੋ ਨਾਨਕ ਹਰ ਮਨਾ ਅੰਤ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ।
ਦੁਰਮਤ ਸਿਉ ਨਾਨਕ ਭਜਿਓ, ਰਾਖ ਲਿਓ ਭਗਵਾਨ।
ਬਾਲ ਜਵਾਨੀ ਅਰ ਬਿਰਦ ਫੁਨ, ਤੇਰਾ ਅਵਸਥਾ ਜਾਨ।
ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ।
ਕਰਨ ਹੋ ਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਨ ਮੀਤ।
ਨਾਨਕ ਮੂਰਤ ਚਿਤ ਰਜਿਓ, ਛਾਡਤ ਨਾਹਿਨ ਪੀਤ।
ਨਰ ਚਾਹਤ ਕਸ ਔਰ, ਔਰ ਕੀ ਔਰ ਭਏ।
ਚਿਤਵਤ ਰਹੇ ਉਠ ਗੌਰ, ਨਾਨਕ ਵਾਸੀ ਗਲ ਪਰੀ।
ਯਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੈ ਕਾਮ।
ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ।
ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ।
ਗਰਭ ਕਰਤ ਹੈ ਦੇਖੋ, ਬਿਨਸ ਛਿਨ ਮਹਿ ਮੀਤ।
ਜੇ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤ।
ਜੇ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ।
ਤੇ ਨਰ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ, ਜੇ ਪ੍ਰਾਨੀ ਕੈ ਨਾਹੇ ਮਨ।
ਜੈਸੇ ਸੂਕਰ ਸੁਆਨ, ਨਾਨਕ ਮਨ ਤਾਹੇ ਤਨ।
ਸੁਆਮੀ ਕੋ ਗ੍ਰਹਿ ਜੋ ਸਦਾ, ਸਵਾਨ ਤਜਤ ਨਹੀਂ ਨਿਤ।
ਨਾਨਕ ਏ ਬਿਦ ਹਰ ਭਜੋ, ਇਕ ਮਨ ਹੋਏ ਇਕ ਚਿੱਤ।
ਤੀਰਥ ਬਰਤ ਹਰ ਦਾਨ ਕਰ, ਮਨ ਮੈਂ ਧਰੈ ਗੁਮਾਨ।
ਨਾਨਕ ਨੇ ਫਲ ਜਾਤ ਤੇ, ਜੋ ਕੁੰਚਰ ਇਸ਼ਨਾਨ।
ਸਿਰ ਕੰਪਿਓ ਪਗ ਡਗ ਮਗੇ, ਨੈਣ ਜੋਤ ਤੇ ਹੀਨ।
ਤੋ ਨਾਨਕ ਇਹ ਬਿਦ ਪਈ, ਕਉ ਨ ਹਰ ਰਸ ਲੀਨਾ।
ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ, ਤੇ ਰਾਖ ਮਨ ਮਾਹੇ।
ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ।
ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਪੀਤ।
ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ।
ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਆ ਸੰਸਾਰ।
ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ।
ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ।
ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ।
ਦੋਹਰਾ। ਬਲ ਛੁਟ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਏ।
ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਏ।
ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਏ।
ਸੰਗ ਸਖਾ ਸਭ ਤਜ ਗਏ, ਕੋਹੂ ਨ ਨਿਭਿਓ ਸਾਥ।
ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ।
ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ।
ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ।
ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ।
ਦਾਵਨੀ ਮਹੱਲਾ ਪੰਜਵਾਂ। ਹਾਲ ਵਿੱਚ ਤਿਨ ਵਸਤੂ ਪਈਓ, ਸਤ ਸੰਤੋਖ ਵਿਚਾਰ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰ।
ਜੇ ਕੋ ਖਾਵੈ, ਜੇ ਕੋ ਪੁੰਚਾਏ ਤਿਸ ਕਾ ਹੋਏ ਉਧਾਰ।
ਏਹ ਵਸਤ ਤਜੀ ਨ ਜਾਈ, ਨਿਤ ਨਿਤ ਰਾਖੇ ਉਰ ਧਾਰ।
ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ।
ਸਲੋਕ ਮਹੱਲਾ ਪੰਜਵਾ।
ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀ ਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ।
ਤਰਸ ਪਿਆ ਮਹਿਰਾਮਤ ਹੋਏ, ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ।
ਤਰਸ ਪਿਆ ਮਿਹਰਾਮਤ ਹੋਏ, ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਜੀਵਾ, ਤਨ ਮਨ ਥੀਵੈ ਹਰਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪ ਹੈ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ, ਪੰਚ ਰਾਗਨੀ ਸੰਗ ਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁਣਿਆ ਕੀ ਗਾਵੇ ਬੰਗਲੀ। ਪਣਸ ਲੇਖੀ ਕੀ ਭਈ ਬਾਰੀ, ਏ ਭੈਰੋ ਕੀ ਪਾਚੋ ਨਾਰੀ। ਪੰਚਮ ਹਰਖ ਦਸਾਂਗ ਸੁਣਾਵ ਹੈ, ਬੰਗਾਲ ਮਦ ਮਾਧਵ ਗਾਵ ਹੈ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵੇ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪ ਹੈ, ਸੰਗ ਰਾਗਨੀ ਪਾਚੋ ਥਾਪ ਹੈ। ਗੋਂਡ ਕਰੀ ਅਰਦੇਵ ਗੰਧਾਰੀ, ਗੰਧਾਰੀ ਸਿਹਤੀ ਉਚਾਰੀ। ਧਨਾਸਰੀ ਏ ਪਾਚੋ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇਵਾਰਾ, ਪ੍ਰਭੁਲ ਚੰਡ ਕੌਸਕ ਉਪਾਰਾ। ਖਉ ਖਟ ਭੌਰਾ ਨਦ ਗਾਈ, ਅਸ਼ਟਮਾਲ ਕੌਸਕ ਸੰਗ ਲਾਏ।
ਪੁਣ ਆਇਓ ਹਿੰਡੋਲ ਪੰਚਨਾਰ ਸੰਗ ਅਸ਼ਟ ਸੁਤ, ਉਠੈ ਤਾਨ ਕਲੋਲ ਗਾਇਨ ਤਾਰ ਮਿਲਾਵਹੀ। ਤੇ ਲੰਗੀ ਦੇਵ ਕਰਿਆਈ ਬਸੰਤੀ ਸੰਧੂਰ ਸਹਾਈ। ਸਰਸ ਆਹੀਰੀ ਲੈ ਭਾਰਜਾ ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸਹਾਈ। ਸਰਸਬਾਨ ਉਹ ਆਏ ਬਿਨੋਦਾ, ਗਾਵੇ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਣ ਆਈ ਦੀਪਕ ਕੀ ਬਾਰੀ। ਕਸ਼ੇਲੀ ਪਟ ਮੰਜਰੀ ਟੋਡੀ ਕਹੀ ਅਲਾਪ। ਕਾਮੋਦੀ ਆਉ ਗੁਜਰੀ ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਰਾਮਾ ਕਮਲ ਕੁਸਮ ਚੰਪ ਕੇ ਨਾਮਾ। ਗੌਰਾ ਕਨਰਾ ਕਲਿਆਣਾ ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਘਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਬੈਰਾਰੀ ਕਰਨਾਟੀ ਧਰੀ ਗਵਰੀ ਗਾਵਹਿ ਆਸਾਵਰੀ ਦਹਿ ਪਾਸੀ। ਸਿੰਧਵੀ ਅਲਾਪੀ ਸ੍ਰੀ ਰਾਗ ਸੋ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੋਂਡ ਕੁੰਭ ਹਮੀਰ। ਖਸ਼ਟ ਮੇਘ ਰਾਗਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਸੋਰਠ ਗੋਂਡ ਮਲਾਰੀ ਧੁਨੀ ਪੁਨ ਗਾਵਹਿ ਆਸਾ ਗੁਣ ਗੁਣੀ। ਉੱਚੇ ਸੁਰ ਸੋਹ ਪੁਨ ਕੀਨੀ, ਮੇਘ ਰਾਗ ਸੋ ਪਾਂਚੋ ਚੀਨੀ। ਬੈਰਾ ਧਾਰ ਗਜ ਧਰ ਕੇ ਦਾਰਾ, ਜਬਲੀ ਧਾਰ ਨਟ ਆਓ ਜਲ ਤਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ।
ਮੇਘ ਰਾਗ ਪੁੱਤਰਨ ਕੇ ਨਾਮਾ।
ਰਾਗ ਅਣ ਗਾਏ,
ਸੰਗ ਰਾਗਨੀ ਤੀਸ।
ਪੁੱਤਰ ਰਾਗਨ ਕੇ
18 10 20।
ਘਾਟ ਰਾਗ ਅਣ ਗਾਏ,
ਸੰਗ ਰਾਗਨੀ ਤੀਸ।
ਪੁੱਤਰ ਰਾਗਨ ਕੇ
18 10 20।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਜਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ ਗੁਰਬਰ ਅਕਾਲ। ਚੜਿਆ ਬਾਜਾਂ ਵਾਲਿਓ ਸਤਿਗੁਰੂ ਰਾਖ ਲਿਓ ਬਿਰਦ ਬਾਣੇ ਦੀ ਲਾਜ।
ਚਿਤੋ ਗੁਰਦੋ ਜੀ ਸਿੰਘ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਗੁਰਬਰੇ ਅਕਾਲ ਦੇਗ ਤੇਗ ਫਤਿਹ। ਗੁਰੂ ਖਾਲਸੇ ਦੇ ਦਿਨੋਂ ਦਿਨ ਚੜ੍ਹਦੀ ਕਲਾ ਰੱਖੋ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।